Khanauri border ਤੇ 111 ਹੋਰ ਕਿਸਾਨਾਂ ਦਾ ਮਰਨ ਵਰਤ ਲਗਾਤਾਰ ਜਾਰੀ ਹੈ। ਕੱਲ ਦੇਰ ਸ਼ਾਮ ਹੀ ਉਹ ਬੈਠੇ ਸੀ ਬੈਰੀਕੇਡਿੰਗ ਦੇ ਕੋਲ। ਮਰਨ ਵਰਤ ਤੇ ਬੈਠੇ ਹੋਏ ਨੇ ਤਮਾਮ 111 ਕਿਸਾਨ। ਹਰਿਆਣਾ ਦੀ ਹੱਦ 'ਚ ਮਰਨ ਵਰਤ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬੈਰੀਕੇਡਿੰਗ ਦੇ ਕੋਲ ਇਹਨਾਂ ਨੇ ਟੈਂਟ ਲਗਾਇਆ ਹੈ। ਭਾਰੀ ਸਰਦੀ ਦੇ ਬਾਵਜੂਦ ਵੀ ਉੱਥੇ ਡਟ ਕੇ ਬੈਠੇ ਹੋਏ ਨੇ। ਹਰਿਆਣਾ ਪੁਲਿਸ ਨੇ ਵੀ ਜੋ ਆਪਣੀ ਨਫਰੀ ਹੈ ਉਹ ਵਧਾਈ ਹੋਈ ਹੈ। ਡੱਲੇਵਾਲ ਦੇ ਸਮਰਥਨ 'ਚ ਮਰਨ ਵਰਤ ਤੇ ਆ ਤਮਾਮ ਜੋ ਕਿਸਾਨ ਨੇ, 111 ਕਿਸਾਨਾਂ ਦਾ ਜੱਥਾ ਬੈਠਿਆ ਹੋਇਆ ਹੈ ਮਰਨ ਵਰਤ ਤੇ। ਜ਼ਿਕਰਯੋਗ ਹੈ ਕਿ ਡੱਲੇਵਾਲ ਦੇ ਮਰਨ ਵਰਤ ਦਾ ਅੱਜ 52ਵਾਂ ਦਿਨ ਹੈ। ਤਮਾਮ ਤਸਵੀਰਾਂ ਕਿਸ ਤਰੀਕੇ ਨਾਲ ਕੱਲ ਤਕਰੀਬਨ 2 ਵਜੇ ਹੀ 111 ਕਿਸਾਨਾਂ ਦਾ ਜੱਥਾ ਜੋ ਹੈ ਉਹ ਖਨੌਰੀ ਮੋਰਚੇ ਤੋਂ ਤਕਰੀਬਨ 1 ਕਿਲੋਮੀਟਰ ਦੂਰ ਪੈਦਲ ਯਾਤਰਾ ਆਪਣੀ ਸ਼ੁਰੂ ਕਰਕੇ ਖਨੌਰੀ ਬਾਰਡਰ, ਜਿੱਥੇ ਕਿ ਭਾਰੀ ਪੁਲਿਸ ਬਲ ਉੱਥੇ ਤੈਨਾਤ ਸੀ, ਇਸ ਸਭ ਦੇ ਚਲਦੇ ਉੱਥੇ ਪਹੁੰਚੇ ਤੇ ਆਪਣਾ ਮਰਨ ਵਰਤ ਇਹਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਹੈ। ਕਾਲੇ ਚੋਲੇ ਪਾ ਕੇ, ਸਿਰ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ, ਹੱਥ 'ਚ ਜੋ ਹੈ ਤਮਾਮ ਉਹ ਪੈਂਫਲੇਟ ਫੇਰ ਕੇ ਆ ਅੱਗੇ ਵਧੇ, ਕਿਉਂਕਿ ਡੱਲੇਵਾਲ ਦੇ ਮਰਨ ਵਰਤ ਦੇ 50 ਦਿਨ ਕੰਪਲੀਟ ਹੋ ਚੁੱਕੇ ਨੇ। ਅੱਜ 52ਵਾਂ ਦਿਨ ਹੈ। ਜਦੋਂ 50 ਦਿਨ ਕੰਪਲੀਟ ਹੋਏ ਸੀ, ਉਸ ਦੌਰਾਨ ਹੀ ਕਿਸਾਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ 111 ਕਿਸਾਨਾਂ ਦਾ ਜੋ ਜੱਥਾ ਹੈ ਮਰਨ ਵਰਤ ਤੇ ਬੈਠੇਗਾ ਡੱਲੇਵਾਲ ਦੇ ਸਮਰਥਨ ਕਰਨ ਦੇ। ਤਮਾਮ ਤਸਵੀਰਾਂ ਕਿਸ ਤਰੀਕੇ ਨਾਲ ਰਜਾਈਆਂ ਤਸਵੀਰਾਂ 'ਚ ਨਜ਼ਰ ਆ ਰਹੀਆਂ ਨੇ, ਗੱਦੇ ਹੇਠਾਂ ਵਿਛਾਏ ਹੋਏ ਨੇ, ਸਿਰਾਂ ਤੇ ਕਾਲੀਆਂ ਪੱਟੀਆਂ ਬੰਨ੍ਹੀਆਂ ਹੋਈਆਂ ਨੇ, ਜਿਸ ਸਭ ਦੇ ਚਲਦੇ ਇਸ ਅੱਤ ਦੀ ਹੱਡ ਚੀਰਵੀਂ ਠੰਡ 'ਚ ਵੀ ਅੱਜ ਉਹ ਕਿਸਾਨ ਨੇ ਡਟੇ ਹੋਏ ਨੇ। ਮਰਨ ਵਰਤ ਇਹਨਾਂ ਦੇ ਵੱਲੋਂ ਕੱਲ ਤੋਂ ਸ਼ੁਰੂ ਕੀਤਾ ਗਿਆ।
ਸੱਚਾਈ ਆ, ਉਹ ਸੱਚਾਈ ਇਹ ਆ ਵੀ ਇਹ ਸੱਚਾਈ ਦੇ ਕਰਕੇ ਹੀ ਆਪਾਂ ਇੱਥੇ ਇਕੱਠੇ ਹੋਏ ਆ। ਇਹ 111 ਬੰਦੇ ਉਹ ਬੰਦੇ ਨੇ, ਇਹ ਯੋਧੇ ਨੇ ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਨਾਮ ਲਿਖਿਆ ਜਾਣਾ, ਉਹ ਇਤਿਹਾਸ ਸਿਰਜਿਆ ਜਾਣਾ ਵੀ ਇੰਨੀ ਕਰੂਰ ਸ਼ਾਸਕ ਸੀ ਜਦੋਂ ਆਜ਼ਾਦ ਭਾਰਤ ਦੇ ਵਿੱਚ ਆਪਣੇ ਹੀ ਨਾਗਰਿਕਾਂ ਨੂੰ 111, ਫਿਰ ਉਹ ਡੱਲੇਵਾਲ ਜੀ, ਫਿਰ 111 ਹੋਰ 112 ਜਾਣਿਆਂ ਨੂੰ ਆ ਐਡਾ ਵੱਡਾ ਕਰੜਾ ਫੈਸਲਾ ਲੈਣਾ ਪਿਆ, ਮਰਨ ਵਰਤ ਤੇ ਬੈਠਣਾ ਪਿਆ, ਸੜਕ ਤੇ ਬੈਠਣਾ ਪਿਆ, ਠੰਡੀ ਸੜਕ। ਅੱਜ ਤੁਸੀਂ ਕਿਹਾ ਹੱਥ ਨੂੰ ਹੱਥ ਨਹੀਂ ਦੇਖ ਰਹੇ, ਦੇਖ ਰਹੇ ਹਾਂ ਆਪਾਂ ਇੰਨੀ ਧੁੰਦ ਦੇ ਵਿੱਚ, ਇੰਨੇ ਹਾਲਾਤਾਂ ਦੇ ਵਿੱਚ ਫਿਰ ਵੀ ਇਹ ਯੋਧੇ ਡਟੇ ਹੋਏ ਨੇ। ਇਹਨਾਂ ਯੋਧਿਆਂ ਦੀ ਜਿਹੜੀ ਇੱਕ ਇੱਕ ਪਲ ਜਿਹੜਾ ਬੀਤਿਆ ਹੋਇਆ, ਉਸ ਜਿਹੜੀ ਨਿਕੰਮੀ ਘਮੰਡੀ ਭ੍ਰਸ਼ਟ ਸਰਕਾਰ ਜਿਹੜੀ ਕਿ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰ ਰਹੀ, ਉਹਨੂੰ ਜਵਾਬਦੇਹੀ ਹੋਊਗੀ। ਤੇ ਇਹ ਆਉਣ ਵਾਲੇ ਸਮੇਂ 'ਚ ਜਿਸ ਕਿਸਾਨ ਦੀ ਲੜਾਈ ਲੜ ਰਿਹਾ, ਜਿਸ ਕਿਸਾਨ ਸਮਾਜ ਨੂੰ ਬਚਾਉਣ ਦੀ ਲੜਾਈ ਲੜ ਰਿਹਾ, ਜਿਸ MSP ਖਰੀਦ ਗਰੰਟੀ ਕਾਨੂੰਨ ਨੂੰ ਬਣਵਾਉਣ ਦੀ ਲੜਾਈ ਲੜ ਰਿਹਾ, ਜਿਸ ਸਵਾਮੀਨਾਥਨ ਆਯੋਗ C2+50 ਦੇ ਤਹਿਤ ਫਸਲਾਂ ਦੇ ਭਾਅ ਤੈਅ ਕਰਨ ਦੀ ਗੱਲ ਕਰ ਰਿਹਾ, ਕਰਜ਼ਾ ਮਾਫੀ ਦੀ ਗੱਲ ਕਰ ਰਿਹਾ, ਮਨਰੇਗਾ ਮਜ਼ਦੂਰੀ ਦੀ ਗੱਲ ਕਰ ਰਿਹਾ, ਉਹ ਸਾਰੇ ਜਿਹੜੇ ਅੱਜ ਜਿਹੜੇ ਦੀਆਂ ਮੰਗਾਂ ਨੇ ਉਹਨਾਂ ਦੇ ਇਹ ਲੋਕ ਸਹਾਇਕ ਹੋਣਗੇ। ਇਹਨਾਂ ਲੋਕਾਂ ਨੂੰ ਜਦੋਂ ਇਤਿਹਾਸ ਲਿਖਿਆ ਜਾਣਾ, ਜਦੋਂ ਅੱਗੇ ਆਉਣ ਵਾਲੀਆਂ ਸਰਕਾਰਾਂ ਤੇ 5 ਸਾਲ ਆਉਣੀਆਂ ਜਾਣੀਆਂ, ਜ਼ਮੀਨਾਂ ਵੀ ਸਾਡੀਆਂ ਇੱਥੇ ਰਹਿਣੀਆਂ, ਖੇਤੀ ਕਰਨ ਵਾਲੇ ਵੀ ਰਹਿਣੇ ਆ, ਪੀੜ੍ਹੀਆਂ ਦਰ ਪੀੜ੍ਹੀਆਂ ਚੱਲਣੀਆਂ, ਲੇਕਿਨ ਇਹ ਸਰਕਾਰ ਦਾ ਇੱਕ ਕਾਲਾ ਦਿਨ ਹੋਊਗਾ ਇਹ ਜਦੋਂ ਇਹ 111 ਨੂੰ ਯੋਧਿਆਂ ਨੂੰ ਬਹਿਣਾ ਪਿਆ। ਕਹਿੰਦੇ ਨੇ चेहरे की झुर्रियों पे खजाना तजुर्बे का, इसको पा सकते हैं करके सम्मान ਬਜ਼ੁਰਗੋਂ ਕਾ, ਜਿਨ੍ਹਾਂ ਬਜ਼ੁਰਗਾਂ ਦਾ ਅਸੀਂ ਸਨਮਾਨ ਕਰਨਾ ਹੈ, ਜਿਨ੍ਹਾਂ ਬਜ਼ੁਰਗਾਂ ਦੇ ਕਰਕੇ ਅਸੀਂ ਆ, ਉਹਨਾਂ ਬਜ਼ੁਰਗਾਂ ਨੂੰ ਅੱਜ ਸੜਕਾਂ ਤੇ ਲੇਟਣਾ ਪੈ ਰਿਹਾ। ਇਹਦੇ ਵਿੱਚ ਬਹੁਤ ਸਾਰੇ ਐਕਸ ਆਰਮੀ ਮੈਨ ਨੇ ਤੇ ਇਹ ਆਜ਼ਾਦੀ ਤੋਂ ਪਹਿਲਾਂ ਦੇ ਲੋਕ ਨੇ। ਇਹ ਹੁਣ ਆਪਣੇ ਆਪ ਨੂੰ ਕੀ ਮਹਿਸੂਸ ਕਰਦੇ ਹੋਣਗੇ? ਜਿਹੜੇ ਦੇਸ਼ ਵਾਸਤੇ ਅਸੀਂ ਆਜ਼ਾਦੀਆਂ ਵਾਸਤੇ ਲੜੇ, ਜਿਹੜੇ ਦੇਸ਼ ਵਾਸਤੇ ਅਸੀਂ ਇੰਨਾ ਕੁਝ ਕੀਤਾ, ਅੱਜ ਉਸ ਦੇਸ਼ ਦਾ ਮੁਖੀਆ ਹੀ ਸਾਨੂੰ ਇਸ ਸੜਕਾਂ ਤੇ ਬਿਠਾ ਰਿਹਾ। ਉਸ ਦੇਸ਼ ਵਾਸਤੇ ਜਿਹਦੇ ਵਾਸਤੇ ਅਸੀਂ ਤੋਪਾਂ ਦੇ ਅੱਗੇ ਆਏ, ਜਿਸ ਦੇਸ਼ ਵਾਸਤੇ ਅਸੀਂ ਆਪਣੀਆਂ ਛਾਤੀਆਂ ਅੱਗੇ ਕੀਤੀਆਂ, ਜਿਸ ਦੇਸ਼ ਵਾਸਤੇ ਸਭ ਤੋਂ ਜ਼ਿਆਦੀਆਂ ਕੁਰਬਾਨੀਆਂ ਕੀਤੀਆਂ, ਆ ਜਿਹੜਾ ਸੰਯੁਕਤ ਪੰਜਾਬ ਸੀ, ਇਹਨੇ ਆਪਣੇ ਦੇਸ਼ ਨੂੰ ਉਸ ਰਾਜਧਾਨੀ 'ਚ ਝੂਰਦਾ ਹੈ। ਅਗਰ ਹਿੰਦੁਸਤਾਨ ਹੈ ਤੇ ਉਸ ਹਿੰਦੁਸਤਾਨ ਦੇ ਜਿਹੜਾ ਇੱਕ ਨਿਰਮਾਤਾ ਲੋਕ ਨੇ, ਜਿਨ੍ਹਾਂ ਨੇ ਹਿੰਦੁਸਤਾਨ ਦੀ ਅਕਸ ਨੂੰ ਬਚਾ ਕੇ ਰੱਖਿਆ।
ਖਨੌਰੀ ਬਾਰਡਰ ਤੇ ਹੁਣ 112 ਡੱਲੇਵਾਲ ਮਰਨ ਵਰਤ ਤੇ ਨੇ। ਜਗਜੀਤ ਸਿੰਘ ਡੱਲੇਵਾਲ 26 ਨਵੰਬਰ 2024 ਤੋਂ ਮਰਨ ਵਰਤ ਤੇ ਬੈਠੇ ਨੇ ਅਤੇ ਹੁਣ ਉਹਨਾਂ ਦੇ ਸਮਰਥਨ ਦੇ ਵਿੱਚ 111 ਕਿਸਾਨਾਂ ਨੇ ਮਰਨ ਵਰਤ ਸ਼ੁਰੂ ਕਰ ਦਿੱਤਾ ਹੈ। 111 ਕਿਸਾਨਾਂ ਦਾ ਜੱਥਾ ਕਾਲੇ ਚੋਲੇ ਪਾ ਕੇ ਮਰਨ ਵਰਤ ਦੇ ਲਈ ਤਿਆਰ ਹੋਇਆ। ਪੂਰੀ ਲਿਸਟ ਤਿਆਰ ਕੀਤੀ ਗਈ। ਗਲਾਂ ਦੇ ਵਿੱਚ ਇੱਕ ਤਖਤੀ ਸੀ ਜਿਸ ਤੇ ਲਿਖਿਆ ਸੀ, ਡੱਲੇਵਾਲ ਤੋਂ ਪਹਿਲਾਂ ਸਾਡੀ ਸ਼ਹਾਦਤ ਹੋਵੇਗੀ। ਜਥੇ ਦੀ ਅਗਵਾਈ ਸੁਖਜੀਤ ਸਿੰਘ ਹਰਦੋ ਝੰਡੇ ਨੇ ਕੀਤੀ। 111 ਕਿਸਾਨਾਂ ਦਾ ਜਥਾ ਹਰਿਆਣਾ ਦੇ ਬਾਰਡਰ ਦੇ ਵੱਲ ਵਧਿਆ। ਕੰਡਿਆਲੀ ਤਾਰ ਨੂੰ ਪਾਰ ਕਰਕੇ ਹਰਿਆਣਾ ਦੇ ਅਧਿਕਾਰ ਖੇਤਰ ਦੇ ਵਿੱਚ ਜਾ ਕੇ ਬੈਠ ਗਿਆ, ਜਿੱਥੇ 111 ਕਿਸਾਨਾਂ ਨੇ ਡੱਲੇਵਾਲ ਦੇ ਸਮਰਥਨ ਦੇ ਵਿੱਚ ਆਪਣਾ ਮਰਨ ਵਰਤ ਸ਼ੁਰੂ ਕਰ ਦਿੱਤਾ।
ਅਗਰ ਤੇ ਉਹਨਾਂ ਦੀ ਥੋੜੀ ਬਹੁਤੀ ਜ਼ਮੀਰ ਜਾਗਦੀ ਹੋਈ ਤੇ ਇਹ ਜ਼ਰੂਰ ਜਿਹੜਾ ਵਾ ਅਸਰ ਪਊਗਾ। ਅਗਰ ਮੰਨ ਲਓ ਬਿਲਕੁਲ ਹੀ ਆਪਾਂ ਸੰਵੇਦਨਹੀਨ ਆ, ਆਪਾਂ ਨਿਰਦਈ ਆ, ਹੋ ਸਕਦਾ ਸਾਡੀ ਸ਼ਹਾਦਤ ਹੋ ਜੇ। ਅਸੀਂ ਵੀ ਡੱਲੇਵਾਲ ਸਾਹਿਬ ਦੇ ਚੱਲਦੇ ਪੂਰਨੇ ਉੱਤੇ ਚੱਲਣ ਵਾਸਤੇ ਸਾਡੇ 111 ਜਥਾ ਬਿਲਕੁਲ ਤਿਆਰ ਆ ਔਰ ਅਸੀਂ ਜਿਹੜਾ ਵਾ ਉਹ ਜ਼ਬਰ ਦਾ ਮੁਕਾਬਲਾ ਸਬਰ ਨਾਲ ਜਿਹੜਾ ਜ਼ਰੂਰ ਕਰਾਂਗੇ।
ਮੈਂ ਕਿਹਾ ਪੂਰਾ ਟੈਂਟ ਲਾਵਾਂਗੇ, ਇਹਨਾਂ ਨੂੰ ਰਹਿਣ ਦਾ, ਬਹਿਣ ਦਾ, ਜਿਹੜੇ ਰਾਤ ਨੂੰ ਤੇਲ ਤੋਂ ਪੂਰਾ ਪ੍ਰਬੰਧ ਕਰਾਂਗੇ। ਦੇਖੋ, ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵਧੀਆ ਗੱਲ ਹੈ, ਪ੍ਰਸ਼ਾਸਨ ਨੇ ਸਾਡੀ ਬੇਨਤੀ ਮੰਨੀ ਆ। ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਵੀ ਉਹ ਕਹਿੰਦੇ ਬੈਠੋ, ਠੀਕ ਹੈ, ਤੁਹਾਡਾ ਅਧਿਕਾਰ ਹੈ, ਤੁਸੀਂ ਆਪਦੀਆਂ ਮੰਗਾਂ ਲਾਗੂ ਕਰਵਾਉਣ ਲਈ ਜਿਹੜਾ ਤੁਹਾਡਾ ਜਥਾ ਆਇਆ, ਗੜਬੜ ਤਾਂ ਨਹੀਂ ਕੋਈ। ਅਸੀਂ ਉਹਨੂੰ ਸਾਫ਼ ਕਰਤਾ ਕਿ ਅਸੀਂ ਇੱਥੇ ਬੈਠਣ ਦਾ ਹੀ ਹੈ, ਸਾਡਾ ਅੱਗੇ ਵਧਣ ਦਾ ਨਹੀਂ। ਉਹ ਇਹਨਾਂ ਨੇ ਉਹ ਕਹਿੰਦੇ ਵੀ ਅਸੀਂ ਫੋਰਸ ਆਪਦੀ ਇੰਨੀ ਕੁ ਪਿੱਛੇ ਹਟਾਉਂਦੇ ਆ, ਆਹ ਜਗ੍ਹਾ ਆਪਾਂ ਨੂੰ ਬਹਿ ਕੇ
ਜੇਕਰ ਡੀਐਸਪੀ ਸਾਹਿਬ ਵੱਲੋਂ ਡਿਟੇਲ ਮੰਗੀ ਜਾਏਗੀ।
ਜੀ, ਹੋ ਗਿਆ ਜੀ।
ਡੱਲੇਵਾਲ ਧੜੇ ਦੇ ਸੀਨੀਅਰ ਆਗੂ ਕਾਕਾ ਸਿੰਘ ਕੋਟੜਾ ਨੇ ਦੱਸਿਆ ਕਿ ਜਥੇਬੰਦੀ ਦੀ ਇੱਛਾ ਸੀ ਕਿ ਘੱਟ ਤੋਂ ਘੱਟ ਕਿਸਾਨ ਮਰਨ ਵਰਤ ਤੇ ਬੈਠਣ, ਪਰ ਡੱਲੇਵਾਲ ਦੇ ਸਮਰਥਨ ਦੇ ਵਿੱਚ 111 ਕਿਸਾਨ ਖੁਦ ਅੱਗੇ ਆਏ ਨੇ।
ਮੈਂ ਤਾਂ ਬੇਨਤੀ ਕਰਦਾ ਸੀ ਵੀ 21 ਬਹਿ ਜਾਓ, 52 ਹੋ ਜਾਓ, ਪਰ ਜਿਹੜੀ ਇੱਛਾ ਲੋਕਾਂ ਦੀ ਤੇ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਕਿਉਂ ਮਰਨਾ ਦੇਖੀਏ, ਅਸੀਂ ਕਿਉਂ ਉਹਨਾਂ ਦੀ ਸ਼ਹੀਦੀ ਪਵਾਈਏ ਤੇ ਅਸੀਂ ਡੱਲੇਵਾਲ ਸਾਹਿਬ ਲਈ ਕੀ ਕਰ ਰਹੇ ਹਾਂ, ਉਹਦੇ ਵਿੱਚੋਂ ਇਹ ਜਿਹੜਾ ਕਦਮ ਚੁੱਕਿਆ।
ਕਿਸਾਨਾਂ ਦੇ ਮਰਨ ਵਰਤ ਨੂੰ ਲੈ ਕੇ ਹਰਿਆਣਾ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ। ਵੱਡੀ ਗਿਣਤੀ ਦੇ ਵਿੱਚ ਪੁਲਿਸ ਨਫਰੀ ਤਾਇਨਾਤ ਕੀਤੀ ਗਈ ਹੈ। ਪੁਲਿਸ ਤੇ ਕਿਸਾਨ ਲੀਡਰਾਂ ਦੀ ਆਪਸੀ ਗੱਲਬਾਤ ਹੋਈ ਅਤੇ ਪੁਲਿਸ ਨੇ ਕਿਸਾਨਾਂ ਨੂੰ ਧਰਨੇ ਦੀਆਂ ਸ਼ਰਤਾਂ ਦੱਸੀਆਂ।
We are keeping utmost restraint. हम बिल्कुल रिस्ट्रेंट से, हमारी जो पुलिस फोर्स आपने देखा भी होगा, पीछे ही है हम, और हमारी जो किसान नेता है उनसे हमारी बात हुई है। तो हमारी कोशिश यही है जो ये स्टैंड ऑफ है इसको बड़ा पीसफुल तरीके से हम डील करें और जो ये पीसफुल डेमोन्स्ट्रेशन करना चाहते हैं इनको हमने टर्म्स एंड कंडीशंस बता दिए, उसके हिसाब।
ਐਮਐਸਪੀ ਦੀ ਕਾਨੂੰਨੀ ਗਰੰਟੀ, ਕਰਜ਼ ਮਾਫੀ ਦੇ ਸਮੇਤ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ 13 ਫਰਵਰੀ 2024 ਤੋਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਧਰਨਾ ਦੇ ਕੇ ਬੈਠੇ ਨੇ। 26 ਨਵੰਬਰ ਤੋਂ ਡੱਲੇਵਾਲ ਦਾ ਮਰਨ ਵਰਤ ਜਾਰੀ ਹੈ। ਹੁਣ 111 ਹੋਰ ਕਿਸਾਨ ਮਰਨ ਵਰਤ ਤੇ ਬੈਠ ਗਏ ਨੇ। ਕੇਂਦਰ ਸਰਕਾਰ ਦੇ ਨਾਲ ਸ਼ੁਰੂ ਦੇ ਵਿੱਚ ਕੁਝ ਮੀਟਿੰਗਾਂ ਹੋਈਆਂ, ਪਰ ਮੌਜੂਦਾ ਸਮੇਂ ਦੇ ਵਿੱਚ ਡੈਡਲੌਕ ਬਣਿਆ ਹੋਇਆ ਹੈ। ਇਹ ਟੁੱਟੇਗਾ ਕਿਵੇਂ, ਇਸ ਤੇ ਸਭ ਦੀਆਂ ਨਜ਼ਰਾਂ ਨੇ। ਖਨੌਰੀ ਬਾਰਡਰ।